ਸੂਫੀ ਗਾਇਕ ਤੇ ਸਾਬਕਾ ਐਮਪੀ ਹੰਸਰਾਜ ਹੰਸ ਦੀ ਪਤਨੀ ਦਾ ਦੇਹਾਂਤ। ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਲਏ ਆਖਰੀ ਸਾਹ। ਕਾਫੀ ਸਮੇਂ ਤੋਂ ਬਿਮਾਰ ਸਨ ਰੇਸ਼ਮ ਕੌਰ। ਸੁਰੱਖਿਆ ਵਿਵਾਦ ਦੇ ਵਿਚਾਲੇ bikram majithia ਨੂੰ ਮਿਲੇ sukhbir singh badal. ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਸੁਰੱਖਿਆ ਘਟਾ ਕੇ ਮਜੀਠੀਆ ਨੂੰ ਡਰਾਉਣ ਦੀ ਹੋ ਰਹੀ ਹੈ ਕੋਸ਼ਿਸ਼। ਅਕਾਲੀ ਦਲ ਪੂਰੀ ਤਰ੍ਹਾਂ ਮਜੀਠੀਆ ਦੇ ਨਾਲ। ਸੁਰੱਖਿਆ ਘਟਾਏ ਜਾਣ ਤੇ ਬੋਲੇ bikram majithia, ਕਿਹਾ ਛੁੱਟੀ ਵਾਲੇ ਦਿਨ ਮੇਰੀ ਸੁਰੱਖਿਆ ਹਟਾਈ, ਡੀਜੀਪੀ ਲਿਖ ਕੇ ਦੇਣ ਮੈਨੂੰ ਕੋਈ ਖਤਰਾ ਨਹੀਂ, ਕਿਤੇ ਮੂਸੇਵਾਲਾ ਵਾਂਗੂ ਮੇਰਾ ਕਤਲ ਨਾ ਕਰਵਾ ਦੇਣਾ। ਮਜੀਠੀਆ ਦੀ ਸੁਰੱਖਿਆ ਘਟਾਏ ਜਾਣ ਤੇ ਪੰਜਾਬ ਪੁਲਿਸ ਦਾ ਪਹਿਲਾ ਬਿਆਨ। ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਬੋਲੇ, ਰਿਵਿਊ ਕਰਨ ਤੋਂ ਬਾਅਦ ਹੀ ਕੀਤੀ ਗਈ ਕਟੌਤੀ, ਅਜੇ ਵੀ ਮਜੀਠੀਆ ਦੇ ਕੋਲ ਨੇ ਗਨਮੈਨ। ਹੰਗਾਮੇ ਦੇ ਵਿਚਾਲੇ ਲੋਕ ਸਭਾ ਦੇ ਵਿੱਚ ਵਕਫ ਸੋਧ ਬਿੱਲ ਦੇ ਉੱਤੇ ਚਰਚਾ ਜਾਰੀ। ਕਿਰਨ ਰਿਜੀਜੂ ਬੋਲੇ, ਯੂਪੀਏ ਨੇ 123 ਪ੍ਰਾਪਰਟੀਆਂ ਵਕਫ ਨੂੰ ਦਿੱਤੀਆਂ। ਤਾਂ ਕਾਂਗਰਸ ਦੇ ਗੌਰਵ ਗੋਗੋਈ ਦਾ ਬਿਆਨ, ਮੁਸਲਮਾਨਾਂ ਦੀ ਜ਼ਮੀਨ ਦੇ ਉੱਤੇ ਹੈ ਬੀਜੇਪੀ ਦੀ ਨਜ਼ਰ। ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੇ ਮਾਮਲੇ ਤੇ ਐਸਐਸਪੀ ਬਟਾਲਾ ਦਾ ਵੱਡਾ ਬਿਆਨ, ਬੁੱਤ ਦੇ ਨਾਲ ਨਹੀਂ ਹੋਈ ਕੋਈ ਛੇੜਛਾੜ, ਕਿਹਾ ਬੁੱਤ ਦੀ ਕਾਫੀ ਸਮੇਂ ਤੋਂ ਨਹੀਂ ਹੋਈ ਸਾਂਭ ਸੰਭਾਲ। ਸਤਿ ਸ੍ਰੀ ਅਕਾਲ, News18 Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਫਰਕ ਤਾਂ ਪੈਂਦਾ ਦਾ ਆਗਾਜ਼ ਅੱਜ ਕਰਾਂਗੇ ਸੁਰੱਖਿਆ ਵਿਵਾਦ ਤੋਂ। bikram majithia ਦੀ ਹਟਾਈ ਗਈ ਸੁਰੱਖਿਆ ਦੇ ਉੱਤੇ ਬਵਾਲ ਹੋ ਰਿਹਾ ਹੈ। ਸਿਆਸੀ ਤੌਰ ਦੇ ਉੱਤੇ ਅਕਾਲੀ ਦਲ ਸੂਬਾ ਸਰਕਾਰ ਨੂੰ ਘੇਰ ਰਹੀ ਹੈ। ਇਸ ਖਬਰ ਤੋਂ ਹੀ ਸ਼ੁਰੂਆਤ ਕਰ ਰਹੇ ਹਾਂ। bikram majithia ਨੂੰ sukhbir singh badal ਮਿਲੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਮੁਲਾਕਾਤ ਕਰਨ ਦੇ ਲਈ ਪਹੁੰਚੀ ਹੈ। ਪੰਜਾਬ ਸਰਕਾਰ ਤੇ ਵੀ ਨਿਸ਼ਾਨਾ ਸਾਧਦੇ ਹੋਏ ਨਜ਼ਰ ਆਏ। bikram majithia ਨੂੰ ਡਰਾਉਣਾ ਚਾਹੁੰਦੀ ਹੈ ਸਰਕਾਰ, ਇਹ sukhbir badal ਦੀ ਸਟੇਟਮੈਂਟ ਹੈ। sukhbir badal ਨੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ bikram majithia ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਅਕਾਲੀ ਦਲ ਪੂਰੀ ਤਰ੍ਹਾਂ ਦੇ ਨਾਲ bikram majithia ਦੇ ਨਾਲ ਖੜਾ ਹੈ। ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਜ਼ਿਸ਼ ਘੜੀ ਜਾ ਰਹੀ ਹੈ। sukhbir badal ਨੇ ਇਲਜ਼ਾਮ ਲਗਾਇਆ ਕਿ ਮੇਰੇ ਤੇ ਵੀ ਹਮਲਾ ਕਰਵਾਇਆ ਗਿਆ। ਸੁਰੱਖਿਆ ਦੇ ਮੁੱਦੇ ਦੇ ਉੱਤੇ bikram majithia ਬੋਲੇ ਕਿ ਮੇਰੇ ਸੁਰੱਖਿਆ ਇੰਚਾਰਜ ਨੂੰ ਇਤਲਾਹ ਦਿੱਤੇ ਬਿਨਾਂ ਮੇਰੀ ਸੁਰੱਖਿਆ ਨੂੰ ਹਟਾ ਦਿੱਤਾ ਗਿਆ। ਛੁੱਟੀ ਵਾਲੇ ਦਿਨ ਸੁਰੱਖਿਆ ਵਾਪਸ ਬੁਲਾ ਲਈ ਗਈ। ਇਸ ਸਭ ਦੇ ਵਿਚਾਲੇ bikram majithia ਇਹ ਵੀ ਦਾਅਵਾ ਕਰ ਰਹੇ ਨੇ ਕਿ ਡੀਜੀਪੀ ਮੈਨੂੰ ਲਿਖ ਕੇ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ ਹੈ ਔਰ ਕਿਤੇ ਮੂਸੇਵਾਲਾ ਦੀ ਤਰ੍ਹਾਂ ਮੇਰਾ ਵੀ ਕਤਲ ਨਾ ਕਰਵਾ ਦੇਣਾ। ਤਾਂ bikram majithia ਦੀ ਸੁਰੱਖਿਆ ਨੂੰ ਹਟਾਇਆ ਗਿਆ ਤੇ ਇਸ ਦੇ ਉੱਤੇ ਅਕਾਲੀ ਦਲ ਸਰਕਾਰ ਦੇ ਉੱਤੇ ਹਮਲਾਵਰ ਹੈ ਔਰ sukhbir singh badal ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਨਾਲ ਮੁਲਾਕਾਤ ਕਰਨ ਦੇ ਲਈ bikram majithia ਦੀ ਰਿਹਾਇਸ਼ ਦੇ ਉੱਤੇ ਪਹੁੰਚ ਗਏ। sukhbir singh badal ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ, ਦਲਜੀਤ ਚੀਮਾ ਤੇ ਹੋਰ ਮਹੇਸ਼ਿੰਦਰ ਗਰੇਵਾਲ ਤੇ ਕੁਝ ਹੋਰ ਆਗੂ ਵੀ ਨਾਲ ਪਹੁੰਚੇ ਹੋਏ ਸਨ ਇਸ ਮੁਲਾਕਾਤ ਨੂੰ ਕਰਨ ਦੇ ਲਈ। ਮੁਲਾਕਾਤ ਕਰਨ ਦੇ ਸਮੇਂ ਅੰਦਰ ਜਾਣ ਤੋਂ ਪਹਿਲਾਂ ਤੇ ਮੀਟਿੰਗ ਕਰਨ ਤੋਂ ਬਾਅਦ ਬਾਹਰ ਆ ਕੇ ਦੋਵੇਂ ਟਾਈਮ ਸੁਰੱਖਿਆ ਨੂੰ ਲੈ ਕੇ, ਸੁਰੱਖਿਆ ਹਟਾਉਣ ਨੂੰ ਲੈ ਕੇ ਸਵਾਲ ਚੁੱਕੇ ਗਏ ਤੇ ਸੂਬਾ ਸਰਕਾਰ ਨੂੰ ਘੇਰਿਆ ਗਿਆ।
ਕਿਹਾ ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ, I am more than happy. ਮੈਨੂੰ ਤਾਂ ਤੁਸੀਂ ਸਵੇਰੇ ਇੱਥੇ ਐਨ ਮੌਜ ਨਾਲ ਤੁਸੀਂ ਇਕੱਲੇ, ਮੈਂ ਤਾਂ ਆਪ ਚਾਹੁੰਦਾ ਆਜ਼ਾਦੀ 'ਚ ਫਿਰਾਂ ਮੈਂ, ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇ ਵਾਲਾ ਮੇਰੇ ਉਹਦੇ ਵਾਂਗੂ ਮੇਰਾ ਐਨਕਾਊਂਟਰ ਕਰਾਉਣ ਨੂੰ ਫਿਰਦੇ, ਕਿਉਂਕਿ 4 ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ। ਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ? ਮਜੀਠੀਏ ਲਈ ਤਾਂ ਇਹਨਾਂ ਨੇ ਸ਼ਨੀਵਾਰ ਨੂੰ ਦਫ਼ਤਰ ਖੋਲ੍ਹ ਲਿਆ। 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ, ਸੈਕਟਰੀਏਟ ਲੱਗਦਾ 29 ਤਰੀਕ ਨੂੰ? ਸ਼ਨੀਵਾਰ ਰਾਤ ਨੂੰ ਇਹ ਜੀ ਕਿਹੜੀ ਤੁਸੀਂ ਸਿਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾ ਕਰਨੀ, ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾਰ ਮੰਡੇ ਦੀ ਈਦ ਆ? ਸਾਨੂੰ ਤਾਂ ਪਤਾ ਹੀ ਕੁਛ ਨਹੀਂ। Secondly, if they are reviewing ਕੀਤੀ ਆ ਕੀਤਾ, ਦੇਖੋ, it's not a status symbol, ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋੜ ਨਾ, ਉਹ ਭਾਈ ਬਿਲਕੁਲ ਧੰਨਵਾਦ ਆ, ਮਗਰ ਲਿਖ ਕੇ ਦੇ ਦਿਓ ਮੈਨੂੰ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰਾ ਹੋ ਗਈ ਆ। ਮੇਰੇ ਬੰਦੇ ਨੇ ਮੈਨੂੰ ਪੁੱਛਿਆ, ਮੈਂ ਉਹਨੂੰ ਕਿਹਾ ਇਹਨੂੰ ਨਾ ਕਹਿ ਦੇ, ਕਿਉਂਕਿ I didn't want to expose myself. Tuesday ਜਦ ਮਾਰਨਿੰਗ 11-12 ਵਜੇ ਇੱਕ ਦੋ ਚੈਨਲ 'ਤੇ ਖਬਰ ਚੱਲੀ, ਉਸ ਤੋਂ ਬਾਅਦ ਸੁਖਬੀਰ ਜੀ ਦਾ ਟਵੀਟ ਆ ਗਿਆ, ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ।
ਜਿਹੜੇ ਮੇਰੇ ਤੇ ਹਮਲਾ ਹੋਇਆ, ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ, ਪਰ ਉਹਨੇ ਕੁਝ ਨਹੀਂ ਕੀਤਾ। ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ, ਕੇਸ ਵੀ ਇੰਨਾ ਕਮਜ਼ੋਰ ਕੀਤਾ, ਬੇਲ ਦਵਾਈ। ਉਹਦੇ ਬਾਅਦ ਤੁਸੀਂ ਦੇਖ ਲਓ, ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ, ਤੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ, ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ, ਅਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾ ਕਰਾਂਗੇ। ਇਹ ਤੋਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੇ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾ ਕਰਨਾ, ਅਕਾਲੀ ਦਲ ਦਊਗਾ ਸਿਕਿਉਰਿਟੀ bikram majithia ਨੂੰ।
ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਵਿਅਕਤੀਆਂ ਜਿਨ੍ਹਾਂ ਦੇ ਉੱਪਰ ਨਸ਼ਿਆਂ ਦੇ ਵੱਡੇ ਕਾਰੋਬਾਰ ਦੀਆਂ ਉਂਗਲਾਂ ਉੱਠਦੀਆਂ ਰਹੀਆਂ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋਣ ਤੇ ਜਿਸ ਤਰੀਕੇ ਦੇ ਨਾਲ ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਬੋਲ ਰਹੇ ਨੇ, ਅੱਜ ਤੱਕ ਤਾਂ ਇਹ ਪੰਜਾਬ ਜਾਂ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ। ਮੈਂ ਸਮਝਦਾ ਕਿ ਅੱਜ ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੀ ਜੰਗ ਨਸ਼ਿਆਂ ਨੂੰ ਪੰਜਾਬ ਧਰਤੀ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਚਲਾ ਰਹੀ ਹੈ, ਤੇ ਉਹਦੇ ਵਿੱਚ ਇਹ ਲੋਕ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਇਸ ਜੰਗ ਦੇ ਵਿੱਚ, ਪੰਜਾਬ ਦੇ 3 ਕਰੋੜ ਪੰਜਾਬੀ ਇਸ ਜੰਗ ਦੇ ਵਿੱਚ ਕਾਮਯਾਬ ਹੋਣ। ਇਸੇ ਕਰਕੇ ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ। ਇੱਕ ਇਹੋ ਜਿਹੇ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ Z+ security ਮਿਲੀ ਹੋਵੇ, ਕੀ ਇਹ ਜਾਇਜ਼ ਹੈ?
ਤਾਂ ਸੁਰੱਖਿਆ ਦੇ ਉੱਤੇ ਜ਼ਬਰਦਸਤ ਬਵਾਲ ਹੁੰਦਾ ਹੋਇਆ ਨਜ਼ਰ ਆ ਰਿਹਾ, ਪਰ ਸਵਾਲ ਇਹੀ ਹੈ ਕਿ ਸੁਰੱਖਿਆ ਘਟਾਈ ਕਿਉਂ ਗਈ, ਹਟਾਈ ਕਿਉਂ ਗਈ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਤਰਕ ਇਹ ਹੈ ਕਿ ਸੁਰੱਖਿਆ ਦਿੱਤੀ ਕਿਉਂ ਜਾਵੇ। ਖੈਰ, ਦੇਖਣਾ ਹੋਏਗਾ ਕਿ ਅੱਗੇ ਸਿਆਸੀ ਤੌਰ ਤੇ ਇਸ ਮਾਮਲੇ 'ਚ ਕੀ ਕੁਝ ਹੁੰਦਾ ਹੈ। ਪਰ ਇਸ ਸਭ ਦੇ ਵਿਚਾਲੇ ਗੱਲ ਕਰਨਲ ਬਾਠ ਦੀ। ਕਰਨਲ ਬਾਠ ਕੁੱਟਮਾਰ ਕੇਸ ਦੇ ਵਿੱਚ ਸਸਪੈਂਡਡ ਇੰਸਪੈਕਟਰ ਰੌਣੀ ਸਿੰਘ ਨੂੰ ਹਾਈ ਕੋਰਟ ਤੋਂ ਰਾਹਤ ਮਿਲੀ। ਹਾਈ ਕੋਰਟ ਨੇ ਰੌਣੀ ਸਿੰਘ ਨੂੰ 3 ਦਿਨ ਦੇ ਅੰਦਰ ਹੇਠਲੀ ਅਦਾਲਤ 'ਚ ਅਗਾਊਂ ਜ਼ਮਾਨਤ ਪਟੀਸ਼ਨ ਲਗਾਉਣ ਨੂੰ ਕਿਹਾ। ਇਸ ਦਾ ਮਤਲਬ ਇਹ ਹੈ ਕਿ ਰੌਣੀ ਨੂੰ 3 ਦਿਨਾਂ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕੇਗਾ। ਦਰਅਸਲ ਰੌਣੀ ਸਿੰਘ ਨੇ ਹਾਈ ਕੋਰਟ ਦੇ ਵਿੱਚ ਅਗਾਊਂ ਜ਼ਮਾਨਤ ਦੇ ਲਈ ਪਟੀਸ਼ਨ ਦਾਖਲ ਕੀਤੀ ਸੀ, ਜਿਸ ਦੇ ਉੱਤੇ ਹਾਈ ਕੋਰਟ ਨੇ ਹੁਣ ਹੇਠਲੀ ਅਦਾਲਤ ਦੇ ਵਿੱਚ ਜਾਣ ਨੂੰ ਕਿਹਾ ਹੈ।
ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਹੋਈ ਮਾਰਪੀਟ ਮਾਮਲੇ ਵਿੱਚ ਇੰਸਪੈਕਟਰ ਰੋਨੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ 3 ਦਿਨਾਂ ਦੀ ਅੰਤਰਿਮ ਰਾਹਤ ਮਿਲੀ ਹੈ। ਹਾਈ ਕੋਰਟ ਨੇ 3 ਦਿਨ ਲਈ ਗ੍ਰਿਫਤਾਰੀ ਦੇ ਰੋਕ ਲਾਉਂਦੇ ਹੋਏ ਇੰਸਪੈਕਟਰ ਰੋਨੀ ਨੂੰ ਕਿਹਾ ਕਿ ਉਹ ਥੱਲੇ ਪਟਿਆਲਾ ਜ਼ਿਲ੍ਹਾ ਅਦਾਲਤ ਵਿੱਚ ਆਪਣੀ ਅਗਾਊਂ ਜ਼ਮਾਨਤ ਜਿਹੜੀ ਪਟੀਸ਼ਨ ਹੈ ਉਹ ਦਾਖਲ ਕਰਨ। 3 ਦਿਨਾਂ ਲਈ ਇਹ ਰਾਹਤ ਮਿਲੀ ਹੈ।
ਉਧਰ ਇਸ ਮਾਮਲੇ 'ਚ ਐਸਆਈਟੀ ਨੇ ਜਾਂਚ ਤੇਜ਼ ਕਰ ਦਿੱਤੀ ਹੈ। ਮਾਮਲੇ ਨਾਲ ਜੁੜੇ ਗਵਾਹਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ।
6 ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਪ੍ਰੋਸੈਸ ਹੈਗੀ ਆ, ਉਹ ਸਟਾਰਟ ਹੋ ਗਈ ਆ। ਪ੍ਰੋਪਰ ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ।
ਹਾਲ ਹੀ ਦੇ ਵਿੱਚ ਐਸਆਈਟੀ ਨੇ WhatsApp number ਜਾਰੀ ਕੀਤਾ ਸੀ ਅਤੇ ਲੋਕਾਂ ਨੂੰ ਘਟਨਾ ਬਾਰੇ ਜਾਣਕਾਰੀ ਦੇਣ ਨੂੰ ਕਿਹਾ ਸੀ। ਤੇ ਜਾਂਚ ਲਗਾਤਾਰ ਜਾਰੀ ਹੈ। ਸਭ ਦੇ ਵਿਚਾਲੇ ਜਾਂਚ ਦੇ ਉੱਤੇ ਪਰਿਵਾਰ ਦੇ ਵੱਲੋਂ ਜ਼ਰੂਰ ਸਵਾਲ ਚੁੱਕੇ ਜਾ ਰਹੇ ਨੇ। ਪਰਿਵਾਰ ਕਹਿ ਰਿਹਾ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਵਿੱਕੀ ਮਿੱਡੂਖੇੜਾ ਦੇ ਭਰਾ ਦੇ ਕਤਲ ਮਾਮਲੇ 'ਚ 3 ਮੁਲਜ਼ਮਾਂ ਨੂੰ ਬਰੀ ਕਰਨ ਨੂੰ ਲੈ ਕੇ ਉਹਨਾਂ ਦੇ ਭਰਾ ਨੇ ਹਾਈ ਕੋਰਟ ਦਾ ਰੁਖ ਕੀਤਾ। ਮਿੱਡੂ ਖੇੜਾ ਦੇ ਭਰਾ ਨੇ ਹਾਈ ਕੋਰਟ ਦੇ ਵਿੱਚ ਹੇਠਲੀ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦਿੰਦੇ ਹੋਏ ਪਟੀਸ਼ਨ ਲਗਾਈ ਹੈ, ਜਿਸ ਦੇ ਵਿੱਚ ਦਲੀਲ ਦਿੱਤੀ ਗਈ ਕਿ ਮਾਮਲੇ 'ਚ ਮੁਲਜ਼ਮ ਕੁਖਿਆਤ ਗੈਂਗਸਟਰ ਕੌਸ਼ਲ ਚੌਧਰੀ, ਭੁੱਪੀ ਰਾਣਾ ਅਤੇ ਅਮਿਤ ਡਾਗਰ ਨੂੰ ਸਬੂਤ ਨਾ ਹੋਣ ਕਰਕੇ ਬਰੀ ਕਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਬਿਕਰਮਜੀਤ ਸਿੰਘ ਉਰਫ ਵਿੱਕੀ ਮਿੱਡੂ ਖੇੜਾ ਦੀ 4 ਸਾਲ ਪਹਿਲਾਂ ਹੱਤਿਆ ਹੋਈ ਸੀ। ਇਸ ਮਾਮਲੇ 'ਚ 3 ਕਾਤਲਾਂ ਨੂੰ 27 ਜਨਵਰੀ ਨੂੰ ਮੋਹਾਲੀ ਡਿਸਟ੍ਰਿਕਟ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ। ਦੋਸ਼ੀਆਂ 'ਚ ਅਜੇ ਉਰਫ ਸਨੀ ਉਰਫ ਲੈਫਟੀ, ਸੱਜਣ ਉਰਫ ਭੋਲੂ ਅਤੇ ਅਨਿਲ ਲਾਠ ਸ਼ਾਮਿਲ ਨੇ। ਇਹ ਤਿੰਨੋਂ ਗੈਂਗਸਟਰ ਅਤੇ ਸ਼ਾਰਪ ਸ਼ੂਟਰ ਦੇ ਗੁਰਗੇ ਨੇ। ਕਤਲ ਦੇ ਵਿੱਚ ਨਾਮਜ਼ਦ ਤਿੰਨੇ ਵੱਡੇ ਗੈਂਗਸਟਰਸ ਦੇ ਵਿੱਚੋਂ ਗੈਂਗਸਟਰ ਭੁੱਪੀ ਰਾਣਾ, ਅਮਿਤ ਡਾਗਰ ਅਤੇ ਕੌਸ਼ਲ ਚੌਧਰੀ ਨੂੰ ਸਬੂਤਾਂ ਦੀ ਘਾਟ ਦੀ ਵਜ੍ਹਾ ਨਾਲ ਕੇਸ 'ਚ ਬਰੀ ਕੀਤਾ ਗਿਆ। ਵਿੱਕੀ ਦਾ ਕਤਲ 7 ਅਗਸਤ 2021 ਨੂੰ ਉਸ ਸਮੇਂ ਹੋਇਆ ਜਦੋਂ ਸੈਕਟਰ 70 ਦੇ ਵਿੱਚ ਆਪਣੇ ਪ੍ਰਾਪਰਟੀ ਡੀਲਰ ਦੋਸਤ ਦੇ ਕੋਲ ਗਿਆ ਸੀ। ਜਿਵੇਂ ਹੀ ਆਫਿਸ ਤੋਂ ਬਾਹਰ ਨਿਕਲਿਆ, ਆਪਣੀ ਕਾਰ ਵਾਲੇ ਪਾਸੇ ਵਧਿਆ ਤਾਂ ਦੋ ਨਕਾਬਪੋਸ਼ ਉੱਥੇ ਪਹੁੰਚ ਗਏ, ਜਿਨ੍ਹਾਂ ਨੇ ਉਸ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਵਿੱਕੀ ਕਾਰ ਤੋਂ ਉਤਰਿਆ ਤੇ ਭੱਜਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਉਹ ਬਚ ਨਹੀਂ ਸਕਿਆ ਸੀ। ਹੁਣ ਅੱਗੇ ਵਧਦੇ ਤੇ ਗੱਲ ਇੱਕ ਇਮੀਗ੍ਰੇਸ਼ਨ ਕੰਪਨੀ ਦੀ। ਮੋਹਾਲੀ ਦੀ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਉੱਤੇ ਵਿਦੇਸ਼ ਭੇਜਣ ਦੇ ਨਾਮ ਤੇ ਕਰੋੜਾਂ ਰੁਪਏ ਦੀ ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ।
ਅਤੇ ਇਲਜ਼ਾਮ ਹੈ ਕਿ ਕੰਪਨੀ ਨੇ ਕਰੀਬ 700 ਲੋਕਾਂ ਦੇ ਨਾਲ ਠੱਗੀ ਕੀਤੀ ਅਤੇ 50 ਤੋਂ 60 ਲੋਕ ਇਕੱਲੇ ਲੁਧਿਆਣਾ ਦੇ ਹੀ ਰਹਿਣ ਵਾਲੇ ਨੇ, ਜਿਨ੍ਹਾਂ ਤੋਂ ਇਮੀਗ੍ਰੇਸ਼ਨ ਕੰਪਨੀ ਨੇ ਵਿਦੇਸ਼ ਭੇਜਣ ਦੇ ਨਾਮ ਤੇ ਕਰੀਬ 200 ਕਰੋੜ ਰੁਪਏ ਠੱਗ ਲਏ ਅਤੇ ਹੁਣ ਇਹ ਸਾਰੇ ਪੀੜਤ ਪੰਜਾਬ ਸਰਕਾਰ ਤੇ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ।
7 ਸਾਲ ਤੋਂ ਅਸੀਂ ਜਾਣੀ ਕਿ ਸਾਨੂੰ ਲਾਰੇ ਹੀ ਲਾਉਂਦੇ ਰਹੇ, ਅੱਜ ਹੋ ਜਾਣਾ ਆ, ਕੱਲ੍ਹ ਕੰਮ ਕੱਲ੍ਹ ਹੋ ਜਾਣਾ ਆ। ਹੌਲੀ ਹੌਲੀ ਸਾਡੇ ਤੋਂ ਪੈਸੇ ਕਢਾਉਂਦੇ ਰਹੇ ਤੇ ਫਿਰ ਵਿੱਚ ਕਰੋਨਾ ਆ ਗਿਆ ਸੀਗਾ। ਕਰੋਨੇ ਤੋਂ ਬਾਅਦ ਕਿਹਾ ਵੀ ਤੁਹਾਡੀ ਫਾਈਲ ਤੁਰਦੀ ਆ, ਤੁਰਦੀ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਕੋਈ ਹੱਥ ਪੱਲਾ ਨਹੀਂ ਸਾਨੂੰ ਫੜਾਇਆ।
ਕਹਿੰਦੇ ਅਸੀਂ ਆਪਣਾ ਲਾਇਰ ਕਰਕੇ ਦੇ ਦਿੰਦੇ, ਉਹਨੂੰ ਅੱਡ ਫੀਸ ਦਿਓ, ਤੇ ਉਹਨੇ ਵਿਦਇਨ 1 ਵੀਕ ਸਾਡੇ ਤੋਂ 16 ਲੱਖ ਰੁਪਈਆ ਲੈ ਲਿਆ। ਤੇ ਬਾਕੀਆਂ ਤੋਂ ਵੀ ਸਾਨੂੰ ਕਹਿੰਦੇ PR ਉੱਥੇ ਤੱਕ ਮਿਲੂਗੀ ਤੁਹਾਨੂੰ, ਤੁਹਾਡੀ 50% ਜਿਹੜੀ ਪੇਮੈਂਟ ਆ ਉਹ ਰਿਟਰਨ ਹੋਊਗੀ, ਇੱਦਾਂ ਦਾ, ਬਟ ਕੁਛ ਨਹੀਂ ਹੋਇਆ। ਐਂਡ ਨਵੰਬਰ ਦੇ ਵਿੱਚ ਉਹਨਾਂ ਦੇ ਸਾਰੇ ਫੋਨ ਸਵਿਚ ਆਫ ਹੋ ਗਏ।
ਠੱਗੀ ਦੇ ਸ਼ਿਕਾਰ ਹੋਏ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹ ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾ ਚੁੱਕੇ ਨੇ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਪਰ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਵਿਸ਼ਵਾਸ ਕਰਕੇ ਅਜਿਹੇ ਏਜੰਟਾਂ ਨੂੰ ਪੈਸਾ ਦਿੱਤਾ ਜਾਂਦਾ ਹੈ, ਪਰ ਜਦੋਂ ਇੱਕ ਹੀ ਏਜੰਟ ਦੇ ਉੱਤੇ ਇਲਜ਼ਾਮ ਲੱਗਣ ਕਰੋੜਾਂ ਰੁਪਏ ਦੀ ਠੱਗੀ ਦੇ, ਫਿਰ ਫਰਕ ਤਾਂ ਪੈਂਦਾ ਹੈ। ਇਸ ਵਿਚਾਲੇ ਖਬਰ ਸੁਨਾਮ ਤੋਂ। ਸੁਨਾਮ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਜ਼ਬਰਦਸਤ ਝੜਪ ਹੋਈ ਹੈ। ਬਾਜ਼ਾਰ ਦੇ ਵਿੱਚ ਹੀ ਖੂਬ ਡਾਂਗਾ ਸੋਟੇ ਚੱਲੇ ਨੇ। ਕੁਝ ਤਸਵੀਰਾਂ ਸੁਨਾਮ ਦੀਆਂ। ਇਹ ਅਹਿਮ ਤੇ ਵੱਡੀ ਖਬਰ ਹੈ, ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ। ਦੁਕਾਨ ਦੀ ਥਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਪੁਲਿਸ ਨੇ 16 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, 2 ਦੀ ਗ੍ਰਿਫਤਾਰੀ ਵੀ ਹੋਈ ਹੈ। ਦੁਕਾਨ ਦੀ ਜ਼ਮੀਨ ਨੂੰ ਲੈ ਕੇ ਪੂਰਾ ਵਿਵਾਦ ਸੀ ਤੇ ਫਿਰ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ, ਹੱਕ ਜਤਾ ਰਹੀਆਂ ਸਨ ਤੇ ਫਿਰ ਬਾਜ਼ਾਰ ਦੇ ਵਿੱਚ ਹੀ ਖੂਬ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ ਇੱਕ ਦੂਜੇ ਦੀ ਔਰ ਲਾਠੀਆਂ ਡੰਡੇ ਲੈ ਕੇ ਪਹੁੰਚੇ ਹੋਏ ਸਨ। ਇੱਕ ਸ਼ਖਸ ਤਾਂ ਹਥੌੜਾ ਲੈ ਕੇ ਪਹੁੰਚਿਆ ਹੋਇਆ ਸੀ, ਹਥੌੜਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਬਾਜ਼ਾਰ ਦੇ ਵਿੱਚ ਇਹ ਖੂਬ ਹੰਗਾਮਾ ਹੁੰਦਾ ਰਿਹਾ। ਇਸ ਵਿਚਾਲੇ ਲੋਕਾਂ ਦੇ ਵਿੱਚ ਵੀ ਦਹਿਸ਼ਤ ਫੈਲਦੀ ਹੈ, ਖਾਸ ਤੌਰ ਤੇ ਜਿਹੜੇ ਆਪਣੇ ਛੋਟੇ ਬੱਚਿਆਂ ਦੇ ਨਾਲ, ਪਰਿਵਾਰਾਂ ਦੇ ਨਾਲ ਕੋਈ ਬਾਜ਼ਾਰ ਦੇ ਵਿੱਚ ਪਹੁੰਚਿਆ ਹੁੰਦਾ ਹੈ ਤਾਂ ਉੱਥੇ ਤਾਂ ਇਹ ਦਿੱਕਤ ਵਾਲੀ ਗੱਲ ਜ਼ਰੂਰ ਹੋ ਜਾਂਦੀ ਹੈ। ਖੈਰ, ਖੂਬ ਕੁੱਟਮਾਰ ਹੋ ਰਹੀ ਸੀ, ਪੁਲਿਸ ਤੱਕ ਵੀ ਪੂਰਾ ਮਾਮਲਾ ਪਹੁੰਚ ਗਿਆ ਹੈ। ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਸਕਦਾ ਤਾਂ ਉਸ ਦੇ ਲਈ ਕਾਨੂੰਨ ਹੈ, ਉਸ ਦੇ ਲਈ ਅਦਾਲਤਾਂ ਨੇ, ਤਰਕ ਕੁਝ ਵੀ ਹੋ ਸਕਦਾ ਹੈ, ਪਰ ਜਦੋਂ ਤੁਸੀਂ ਇਸ ਤਰੀਕੇ ਨਾਲ ਕੁੱਟਮਾਰ ਕਰਦੇ ਹੋ ਜਾਂ ਹੰਗਾਮਾ ਕਰਦੇ ਹੋ, ਸੜਕ ਦੇ ਵਿਚਾਲੇ ਦਹਿਸ਼ਤ ਤਣਾਅ ਦਾ ਮਾਹੌਲ ਪੈਦਾ ਕਰ ਦਿੰਦੇ ਹੋ ਆਮ ਲੋਕਾਂ ਦੇ ਲਈ ਵੀ, ਫਿਰ ਫਰਕ ਤਾਂ ਪੈਂਦਾ।
ਕੋਈ ਜ਼ਮੀਨ ਦਾ ਵਿਵਾਦ ਹੈ, ਮੇਨਲੀ ਸ਼ਾਪਸ ਨੇ ਕਿ ਉਹਦਾ ਵਿਵਾਦ ਚੱਲ ਰਿਹਾ ਹੈ। ਇਹ ਕਾਫੀ ਟਾਈਮ ਤੋਂ ਵਿਵਾਦ ਚੱਲਿਆ ਆਉਂਦਾ ਹੈ ਜੀ, ਕੋਰਟ ਤੇ ਵੀ ਚੱਲ ਰਿਹਾ ਇਹ ਮਸਲਾ। ਤੇ ਉੱਥੇ ਲੈ ਕੇ ਕਿਸੇ ਮਸਲੇ ਨੂੰ ਲੈ ਕੇ ਉੱਥੇ ਆਪਸੀ ਦੋ ਧਿਰਾਂ ਦੇ ਵਿਚਕਾਰ ਹੈ, ਜਿਨ੍ਹਾਂ 'ਚ ਪਹਿਲਾਂ ਹੀ ਮਸਲਾ ਚੱਲ ਰਿਹਾ ਹੈ, ਉੱਥੇ ਟਕਰਾਅ ਹੋ ਗਿਆ ਸੀ ਕੱਲ੍ਹ। ਤਾਂ ਮੌਕੇ ਤੇ ਵੀ ਪੁਲਿਸ ਪਾਰਟੀ ਨਾਲ ਦੀ ਨਾਲ ਹੀ ਪਹੁੰਚ ਗਈ ਸੀ ਵਿਦਇਨ 5 ਮਿੰਟਸ। ਤਾਂ ਟਕਰਾਅ ਦੀ ਸਥਿਤੀ ਨੂੰ ਉੱਥੇ ਰੋਕ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਉੱਥੇ ਦਾਖਲ ਹੋਏ ਸੀ, ਉਹਨਾਂ ਦੀ ਐਜ਼ ਪਰ ਦੀ MLR ਬੜੀ ਸਖਤ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ। ਜਿਹੜੇ ਉੱਥੇ ਹੁੱਲੜਬਾਜ਼ੀ ਤੇ ਗੁੰਡਾਗਰਦੀ ਕਰਨ ਆਏ ਸੀ, ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੁਝ ਜਣਾਂ ਦੀ ਅਰੈਸਟ ਪਾ ਦਿੱਤੀ ਗਈ ਹੈ ਤੇ ਬਾਕੀ ਸਵੇਰ ਤੋਂ ਹੀ ਸਾਡੀ ਟੀਮਾਂ ਲੱਗੀਆਂ ਹੋਈਆਂ ਅਰੈਸਟ ਪਾਉਣ।
ਹੁਣ ਅੱਗੇ ਵਧਦੇ ਹਾਂ, ਖਬਰ ਹੈ ਫਤਿਹਗੜ੍ਹ ਸਾਹਿਬ ਤੋਂ। ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਣੀਆਂ ਦੇ ਲੋਕਾਂ ਦੇ ਵਿੱਚ ਸਰਕਾਰੀ ਸਕੂਲ ਦੇ ਅਧਿਆਪਕ ਦੀ ਬਦਲੀ ਹੋਣ ਤੋਂ ਕਾਫੀ ਰੋਸ ਹੈ ਅਤੇ ਜਿਸ ਦੇ ਕਾਰਨ ਪਿੰਡ ਦੇ ਲੋਕਾਂ ਨੇ ਸਕੂਲ ਬਾਹਰ ਹੀ ਧਰਨਾ ਲਗਾ ਦਿੱਤਾ ਤੇ ਮੰਗ ਕੀਤੀ ਕਿ ਪੰਜਾਬੀ ਦੀ ਟੀਚਰ ਦੀ ਬਦਲੀ ਨੂੰ ਫੌਰਨ ਰੋਕਿਆ ਜਾਵੇ। ਲੋਕਾਂ ਦਾ ਕਹਿਣਾ ਹੈ ਕਿ ਮੈਡਮ ਸੀਮਾ ਪਿਛਲੇ ਲੰਬੇ ਸਮੇਂ ਤੋਂ ਸਕੂਲ ਦੇ ਵਿੱਚ ਪੜ੍ਹਾ ਰਹੇ ਨੇ ਅਤੇ ਹੁਣ ਅਚਾਨਕ ਟਰਾਂਸਫਰ ਹੋਣ ਕਾਰਨ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋਵੇਗੀ।
ਕਿਉਂਕਿ ਅੱਜ 20 ਸਾਲਾਂ ਦੇ ਇਸ ਸਕੂਲ ਦੇ ਵਿੱਚ ਉਹ ਪੜ੍ਹਾ ਰਹੇ ਨੇ ਤੇ ਉਹ ਸਾਡੇ ਬੱਚੇ ਵੀ ਉਹਨਾਂ ਦੇ ਕੋਲ ਪੜ੍ਹੇ ਨੇ ਤੇ ਅੱਜ ਬੱਚੇ ਜਿਹੜੇ ਉਹਨਾਂ ਕੋਲ ਪੜ੍ਹੇ ਨੇ ਉਹ ਚੰਗੇ ਕੰਮ, ਕੋਈ ਨੌਕਰੀ ਲੱਗਿਆ, ਕੋਈ ਕਿਸੇ, ਕਿਉਂਕਿ ਜੇ ਟੀਚਰ ਵਧੀਆ ਹੈ ਤਾਂ ਇਹ ਸਾਰਾ ਪਿੰਡ ਇਕੱਠਾ ਹੋਇਆ ਕਿ ਉਹ ਸਾਡੀ ਜਿਹੜੀ ਸੀਮਾ ਮੈਡਮ ਆ ਤੇ ਪਾਲਕੀ ਮੈਡਮ ਆ, ਉਹਨਾਂ ਨੂੰ ਵਾਪਸ ਲੈ ਜਾਵੇ।
ਉਧਰ ਸਕੂਲ ਹੈੱਡ ਟੀਚਰ ਦਾ ਕਹਿਣਾ ਕਿ ਇਹ ਟਰਾਂਸਫਰ ਡੀਓ ਦਫ਼ਤਰ ਤੋਂ ਹੋਈ ਹੈ, ਜਿਸ ਦੇ ਵਿੱਚ ਉਹ ਕੁਝ ਨਹੀਂ ਕਰ ਸਕਦੇ।
ਮਿਸ ਸੀਮਾ ਪੰਜਾਬੀ ਮਿਸਟਰਸ ਦੀ ਜੋ ਆਰਜੀ ਪ੍ਰਬੰਧ ਹੋਏ ਹੈ, ਉਹ ਡੀ ਆਫਿਸ ਵੱਲੋਂ ਹੋਏ ਹੈ, ਵਿਭਾਗੀ ਹਦਾਇਤਾਂ ਦੇ ਅਨੁਸਾਰ ਹੋਏ ਹੈ ਤੇ ਜਿਹੜੇ ਸਕੂਲ ਵਿੱਚ ਉਹਨਾਂ ਨੂੰ ਭੇਜਿਆ ਗਿਆ ਉੱਥੇ ਸਿੰਗਲ ਟੀਚਰ ਹੈ ਤੇ ਦਾਖਲਾ ਮੁਹਿੰਮ ਪ੍ਰਭਾਵਿਤ ਨਾ ਹੋਵੇ, ਦਾਖਲੇ ਵਾਧੇ ਕਰਨ ਵਾਸਤੇ ਉਹਨਾਂ ਨੂੰ ਆਰਜੀ ਪ੍ਰਬੰਧ ਉਹਨਾਂ ਦਾ 2 ਮਹੀਨੇ ਵਾਸਤੇ ਕੀਤਾ ਗਿਆ। 2 ਮਹੀਨੇ ਬਾਅਦ ਡੀਓ ਸਾਹਿਬ ਨੇ ਭਰੋਸਾ ਦਿਵਾਇਆ ਕਿ ਉਹ ਵਾਪਸ ਆ ਜਾਣਗੇ।
ਬਹਰਹਾਲ ਪਿੰਡ ਦੇ ਲੋਕ ਟੀਚਰ ਦੀ ਬਦਲੀ ਰੱਦ ਕਰਨ ਦੀ ਮੰਗ ਦੇ ਉੱਤੇ ਅੜੇ ਹੋਏ ਨੇ ਅਤੇ ਸੰਘਰਸ਼ ਹੋਰ ਤਿੱਖਾ ਕਰਨ ਦੀ ਚੇਤਾਵਨੀ ਦੇ ਰਹੇ ਨੇ। ਅਜਾ ਸਕੂਲ ਦੇ ਅਧਿਆਪਕਾਂ ਦੇ ਉੱਤੇ ਬਹੁਤ ਸਾਰੇ ਸਵਾਲ ਅੱਜਕੱਲ੍ਹ ਉੱਠਦੇ ਨੇ, ਪਰ ਜਦੋਂ ਕਿਸੇ ਟੀਚਰ ਦੀ ਬਦਲੀ ਦੇ ਖਿਲਾਫ ਲੋਕ ਖੜੇ ਹੋ ਜਾਣ ਕਿ ਨਹੀਂ, ਇਹਨਾਂ ਨੂੰ ਇੱਥੇ ਜਾਣ ਨਾ ਦਿਓ, ਸਾਡੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾ ਰਹੇ ਨੇ, ਫਿਰ ਫਰਕ ਤਾਂ ਪੈਂਦਾ। ਜਾਂ ਪੂਰੇ ਪ੍ਰੋਫੈਸ਼ਨ ਨੂੰ ਟੀਚਰਾਂ ਦਾ ਜੋ ਸਨਮਾਨ ਹੈ ਉਹ ਇਸ ਤਰੀਕੇ ਨਾਲ ਇਹਨਾਂ ਟੀਚਰਾਂ ਦੀ ਵਜ੍ਹਾ ਦੇ ਨਾਲ ਹੀ ਬਣਿਆ ਰਹਿੰਦਾ ਹੈ। ਹੁਣ ਅੱਗੇ ਵਧਦੇ ਹਾਂ, ਬਟਾਲਾ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੇ ਨਾਲ ਕਥਿਤ ਤੌਰ ਤੇ ਛੇੜਛਾੜ ਦੀ ਘਟਨਾ ਨੂੰ ਪੁਲਿਸ ਨੇ ਸਾਫ਼ ਤੌਰ ਤੇ ਇਸ ਮਾਮਲੇ 'ਚ ਸਪਸ਼ਟ ਕਰ ਦਿੱਤਾ ਕਿ ਕੋਈ ਛੇੜਛਾੜ ਨਹੀਂ ਹੋਈ ਅਤੇ ਕਿਹਾ ਕਿ ਅੰਬੇਡਕਰ ਚੌਕ ਦੇ ਉੱਤੇ ਲੱਗੇ ਭੀਮ ਰਾਓ ਸਾਹਿਬ ਦੇ ਬੁੱਤ ਦੀ ਕਾਫੀ ਸਮੇਂ ਤੋਂ ਸਾਂਭ ਸੰਭਾਲ ਨਹੀਂ ਹੋਈ। ਬੁੱਤ ਨੂੰ ਜੋ ਨੁਕਸਾਨ ਪਹੁੰਚਿਆ ਨਜ਼ਰ ਆ ਰਿਹਾ ਹੈ ਉਹ ਕਾਫੀ ਪੁਰਾਣਾ ਹੈ।
ਕਿ ਕੋਈ ਵੈਂਡਲਿਜ਼ਮ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ ਹੈ, ਪਰ ਜ਼ਰੂਰ ਜਿਹੜਾ ਸਟੈਚੂ ਦਾ ਇੰਡੈਕਸ ਫਿੰਗਰ ਸੀਗੀ, ਉਹ 'ਚ ਹਲਕਾ ਫੁਲਕਾ ਡੈਮੇਜ ਸੀਗਾ। ਤਾਂ ਉਹਦੇ ਵਿੱਚ ਫਿਰ ਜਦੋਂ ਅਸੀਂ ਤਫਤੀਸ਼ ਕਰਨ ਲੱਗ ਪਏ ਤਾਂ ਇਹ ਜਿਹੜਾ ਡੈਮੇਜ ਹੈਗਾ, ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਪੁਰਾਣਾ ਹੈ।
ਦਰਅਸਲ ਐਸਸੀ ਭਾਈਚਾਰੇ ਦੇ ਕੁਝ ਲੋਕਾਂ ਨੇ ਇਲਜ਼ਾਮ ਲਗਾਇਆ ਸੀ ਕਿ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦਾ ਅਪਮਾਨ ਕੀਤਾ ਗਿਆ ਅਤੇ ਕਪੂਰੀ ਗੇਟ ਤੇ ਲੱਗੇ ਬੁੱਤ ਦੀ ਉਂਗਲ ਤੋੜ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ।
ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ, ਉਹਨੂੰ ਤੋੜ ਮਰੋੜ ਕੀਤੀ ਗਈ ਆ, ਖੰਡਿਤ ਕੀਤਾ ਗਿਆ ਵਾ।
ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁੱਖ ਸੀ, ਅੱਜ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁੱਖ ਆ। ਸੋ ਬਾਬਾ ਸਾਹਿਬ ਅੰਬੇਦਕਰ ਨੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ। ਸੰਵਿਧਾਨ ਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੇ ਅਧਿਕਾਰ ਦਿਵਾਏ ਆ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਫਿਲੌਰ ਦੇ ਵਿੱਚ ਡਾਕਟਰ ਅੰਬੇਡਕਰ ਦੇ ਬੁੱਤ ਦੇ ਉੱਤੇ ਸੰਵਿਧਾਨ ਵਿਰੋਧੀ ਨਾਅਰੇ ਲਿਖਣ ਦੀ ਘਟਨਾ ਸਾਹਮਣੇ ਆਈ ਸੀ। ਹੁਣ ਅੱਗੇ ਵਧਦੇ ਤੇ ਅਮਨ ਅਰੋੜਾ ਸੂਬੇ ਦੇ ਕੈਬਨਿਟ ਮੰਤਰੀ ਨੇ, ਉਹ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ। ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਦਾ ਰੁਖ ਕਰਦੇ।
ਡੈਫੀਨੇਟਲੀ ਜੀ, ਮੈਂ ਸਮਝ
ਦਰਅਸਲ ਸੁਰੱਖਿਆ ਦੇ ਮੁੱਦੇ ਤੇ ਖੂਬ ਬਵਾਲ ਇਸ ਸਮੇਂ ਹੁੰਦਾ ਹੋਇਆ ਨਜ਼ਰ ਆ ਰਿਹਾ, ਜੋ bikram majithia ਦੀ ਸੁਰੱਖਿਆ ਹਟਾਈ ਗਈ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਨਾਭਾ ਦੇ ਪਿੰਡ ਚਹਿਲ ਦੇ ਕੁਝ ਲੋਕਾਂ ਨੇ ਪ੍ਰਵਾਸੀਆਂ ਨੂੰ ਲੈ ਕੇ ਇੱਕ ਵੱਖਰਾ ਹੀ ਫਰਮਾਨ ਸੁਣਾ ਦਿੱਤਾ ਅਤੇ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਆਦੇਸ਼ ਦਿੱਤੇ, ਜਿਸ ਤੋਂ ਬਾਅਦ ਇੱਥੇ ਰਹਿ ਰਹੇ ਮਜ਼ਦੂਰਾਂ 'ਚ ਖੌਫ ਦਾ ਮਾਹੌਲ ਹੈ ਅਤੇ ਇਸ ਫਰਮਾਨ ਤੋਂ ਬਾਅਦ ਤਾਂ ਕਈ ਪ੍ਰਵਾਸੀ ਮਜ਼ਦੂਰ ਘਰ ਵੀ ਛੱਡ ਕੇ ਚਲੇ ਗਏ। ਇਸ ਫਰਮਾਨ ਨੂੰ ਪਾਸ ਕਰਨ ਵਾਲਿਆਂ ਦਾ ਕਹਿਣਾ ਕਿ ਕ੍ਰਾਈਮ ਵਧਣ ਕਾਰਨ ਇਹ ਫੈਸਲਾ ਲਿਆ ਗਿਆ।
ਇਹ ਪ੍ਰਵਾਸੀਆਂ ਦਾ ਮੁੱਦਾ ਹੀ ਸਾਡੇ 5-6 ਸਾਲ ਤੋਂ ਚੱਲ ਰਿਹਾ ਜੀ। ਪਹਿਲਾਂ ਵੀ ਸਰਪੰਚ ਨੂੰ ਕਿਹਾ ਗਿਆ, ਹੁਣ ਨਵੀਂ ਪੰਚਾਇਤ ਅੱਗੇ ਇਹੀ ਮੁੱਦਾ ਪਿੰਡ ਦਿਆਂ ਨੇ ਧਰਿਆ ਵੀ ਅਸੀਂ ਬਹੁਤ ਤੰਗ ਆ, ਗੰਦ ਪਾਇਆ ਦਾ, ਨਸ਼ੇ ਦਾ ਬੋਲਬਾਲਾ ਹੋ ਗਿਆ, ਕ੍ਰਾਈਮ ਵੱਧ ਗਿਆ ਬਹੁਤ ਜ਼ਿਆਦਾ ਚਹਿਲ ਚ।
ਪ੍ਰਵਾਸੀਆਂ ਦਾ ਅਸੀਂ ਤਾਂ ਕੱਢਣ ਦੇ ਹੱਕ 'ਚ ਹਾਂ ਜੀ, ਸਾਡਾ ਪਿੰਡ ਦਾ ਨੁਕਸਾਨ ਬਹੁਤ ਕਰ ਰਹੇ ਨੇ ਤੇ ਸਭ ਦਾ ਜੀਣਾ ਦੁੱਭਰ ਕਰਿਆ ਪਿਆ ਜੀ ਇਹਨਾਂ ਨੇ। ਜਿੱਦਣ ਹੋਲੀ ਸੀ ਬਹੁਤ ਕਿਲਕਾਰੀਆਂ ਮਾਰੀਆਂ ਨੇ, ਹੋਲੀ ਤੇ ਗੰਦ ਪਾਇਆ ਪਿਆ ਜੀ ਇਹਨਾਂ ਨੇ।
ਉਧਰ ਪਿੰਡ ਦੇ ਹੀ ਕੁਝ ਲੋਕਾਂ ਨੇ ਇਸ ਫਰਮਾਨ ਦਾ ਵਿਰੋਧ ਕੀਤਾ ਹੈ, ਪਰ ਪਿੰਡ ਦੇ ਲੋਕਾਂ ਦੇ ਡਰੋਂ ਉਹ ਕੈਮਰੇ ਦੇ ਸਾਹਮਣੇ ਨਹੀਂ ਆ ਰਹੇ। ਪੁਲਿਸ ਨੇ 5 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਪੀਸਫੁਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ, ਵੀ ਜਦੋਂ ਆਪਾਂ ਕੋਈ ਪ੍ਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗੇ ਆ, ਵੀ ਕੀ ਡੂਜ਼ ਨੇ, ਕੀ ਡੋਂਟਸ ਨੇ, ਆਪਾਂ ਉਹਨਾਂ ਤੋਂ ਬਹਿ ਕੇ ਉਹਨਾਂ ਦਾ ਹੱਲ ਕਰਵਾ ਦਾਂਗੇ।
ਫਿਲਹਾਲ ਪਿੰਡ ਦੇ ਵਿੱਚ ਪੁਲਿਸ ਦੀ ਤਾਇਨਾਤੀ ਵਧਾਈ ਗਈ ਹੈ, ਪਰ ਜਦੋਂ ਇੱਕ ਤਬਕੇ ਖਿਲਾਫ ਸਮਾਜ ਵਿਰੋਧੀ ਫਰਮਾਨ ਸੁਣਨ ਨੂੰ ਮਿਲਣ, ਫਿਰ ਫਰਕ ਤਾਂ ਪੈਂਦਾ ਹੈ। ਰੁਖ ਕਰਦੇ ਹਾਂ ਹਰਿਆਣਾ ਤੋਂ ਖਬਰ ਹੈ। ਇਸ ਸਮੇਂ ਹਰਿਆਣਾ ਦੇ ਨੂੰਹ ਦੇ ਪਿੰਡ ਸਾਲਾਕਾ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਝੜਪ ਹੋਈ ਹੈ। ਦੋਵੇਂ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰ ਵਰਾਏ ਨੇ। ਕੁਝ ਤਸਵੀਰਾਂ ਆ ਰਹੀਆਂ ਨੇ, ਉਸ ਖਬਰ ਦਾ ਰੁਖ ਕਰ ਰਹੇ ਹਾਂ। ਦੋ ਧਿਰਾਂ ਦੇ ਵਿਚਾਲੇ ਝਗੜੇ ਦੌਰਾਨ ਗੋਲੀਆਂ ਵੀ ਚੱਲੀਆਂ ਨੇ। ਝੜਪ ਦੇ ਵਿੱਚ 5 ਲੋਕ ਜ਼ਖਮੀ ਹੋ ਗਏ ਨੇ। ਪੁਲਿਸ ਨੇ 32 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਦੋ ਧਿਰਾਂ ਦੇ ਵਿਚਾਲੇ ਪੂਰਾ ਮਾਮਲਾ ਹੋਇਆ ਹੈ। ਜਿਹੜਾ ਨੂੰਹ ਹਰਿਆਣਾ ਤੋਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਛੱਤ ਦੇ ਉੱਤੇ ਚੜ੍ਹ ਕੇ ਲੋਕਾਂ ਦੇ ਵੱਲੋਂ ਇੱਟਾਂ ਪੱਥਰ ਜਿਹੜੇ ਉੱਥੇ ਲੋਕ ਦੂਜੀ ਧਿਰ ਦੇ ਪਹੁੰਚੇ ਹੋਏ ਸੀ ਉਹਨਾਂ ਦੇ ਉੱਤੇ ਵਰਾਏ ਜਾ ਰਹੇ ਨੇ। ਗੋਲੀ ਚੱਲਣ ਦੀ ਵੀ ਪੂਰੀ ਘਟਨਾ ਵਾਪਰੀ ਹੈ ਉੱਥੇ।
गोली चला रहा है, गोली चलाओ चलाओ तुम।
ਹਾਲਾਂਕਿ ਕਿਉਂ ਆਪਸ ਦੇ ਵਿੱਚ ਭਿੜੇ ਨੇ, ਇਹਨਾਂ ਦੇ ਝੜਪ ਦੀ ਵਜ੍ਹਾ ਕੀ ਹੈ, ਉਹ ਜਾਂਚ ਦਾ ਵਿਸ਼ਾ ਜ਼ਰੂਰ ਹੈ। ਨੂੰਹ ਹਰਿਆਣਾ ਦਾ ਉਹ ਇਲਾਕਾ ਹੈ ਜਿੱਥੇ ਮੁਸਲਿਮ ਭਾਈਚਾਰਾ ਨੂੰ ਮੇਵਾਤ ਦਾ ਪੂਰਾ ਇਲਾਕਾ ਜਿੱਥੇ ਮੁਸਲਿਮ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਹੈ। ਔਰ ਕਾਬਲੇ ਗੌਰ ਹੈ ਕਿ ਈਦ ਦੇ ਦਿਨ ਵੀ ਕੁਝ ਤਸਵੀਰਾਂ ਨੂੰਹ ਤੋਂ ਸਾਹਮਣੇ ਆਈਆਂ ਸੀ ਜਿੱਥੇ ਦੋ ਧਿਰਾਂ ਆਪਸ ਦੇ ਵਿੱਚ ਈਦ ਤੋਂ ਬਾਅਦ ਉਹਨਾਂ ਦੀ ਝੜਪ ਹੁੰਦੀ ਹੋਈ ਨਜ਼ਰ ਆਈ ਸੀ।
गोली चला रहा है, गोली चलाओ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ। ਪੀਯੂ ਦੇ ਵਿੱਚ ਆਊਟਸਾਈਡਰਸ ਦੀ ਐਂਟਰੀ ਬੈਨ ਹੋਣ ਤੋਂ ਬਾਅਦ ਗਰਾਊਂਡ ਜ਼ੀਰੋ ਦੇ ਉੱਤੇ ਇਸ ਦਾ ਅਸਰ ਵੀ ਵੇਖਣ ਨੂੰ ਮਿਲ ਰਿਹਾ। ਅਤੇ ਜਦੋਂ News18 ਦੀ ਟੀਮ ਪੀਯੂ ਪਹੁੰਚੀ ਤਾਂ ਉੱਥੇ ਕਾਫੀ ਕੁਝ ਬਦਲਿਆ ਹੋਇਆ ਨਜ਼ਰ ਆਇਆ। ਹੋਰ ਦਿਨਾਂ ਵਾਂਗ ਯੂਨੀਵਰਸਿਟੀ ਦੇ ਵਿੱਚ ਆਸਾਨੀ ਨਾਲ ਐਂਟਰੀ ਨਹੀਂ ਦਿੱਤੀ ਜਾ ਰਹੀ ਸੀ। ਕੈਂਪਸ 'ਚ ਦਾਖਲ ਹੋਣ ਵਾਲੇ ਸਟੂਡੈਂਟਸ ਸਣੇ ਸਟਾਫ ਤੱਕ ਦਾ ਆਇਡੈਂਟੀਟੀ ਕਾਰਡ ਚੈੱਕ ਕੀਤਾ ਜਾ ਰਿਹਾ ਸੀ। ਇੱਥੋਂ ਤੱਕ ਕਿ ਯੂਨੀਵਰਸਿਟੀ ਦੇ ਤਿੰਨੇ ਗੇਟਸ ਦੇ ਉੱਤੇ ਤੈਨਾਤ ਇੰਟਰਨਲ ਸਿਕਿਉਰਿਟੀ ਤੇ ਚੰਡੀਗੜ੍ਹ ਪੁਲਿਸ ਦੇ ਜਵਾਨ ਵਾਹਨਾਂ ਤੱਕ ਨੂੰ ਪੂਰੀ ਤਰ੍ਹਾਂ ਚੈੱਕ ਕਰ ਰਹੇ ਸਨ।
ਆਊਟਸਾਈਡਰ ਹੁਣ ਪੂਰੀ ਤਰ੍ਹਾਂ ਬੈਨ ਕਰ ਦਿੱਤੇ ਗਏ ਨੇ?
ਪੂਰੀ ਤਰ੍ਹਾਂ ਬੈਨ ਹੈ ਜੀ।
ਅੱਛਾ।
ਕੋਈ ਬਾਹਰ ਦਾ ਬੰਦਾ ਬੱਚਾ ਅੰਦਰ ਨਹੀਂ ਆਏਗਾ। ਕਿਸੇ ਨੂੰ ਕੋਈ ਕੰਮ ਹੈ, ਉਹਦੇ ਅਥਰਾਈਜੇਸ਼ਨ ਦੇ ਮੁਤਾਬਕ ਉਹ ਆਏਗਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਹੁਣ ਆਊਟਸਾਈਡਰਸ ਦੀ ਐਂਟਰੀ ਬੈਨ ਕਰ ਦਿੱਤੀ ਗਈ ਹੈ। ਇੱਕ ਵੱਡਾ ਫੈਸਲਾ ਲਿਆ ਗਿਆ ਹੈ।
ਦੱਸ ਦਈਏ ਕਿ 28 ਮਾਰਚ ਨੂੰ ਯੂਨੀਵਰਸਿਟੀ ਦੇ ਵਿੱਚ ਹਰਿਆਣਵੀ ਸਿੰਗਰ ਮਾਸੂਮ ਸ਼ਰਮਾ ਦੇ ਸ਼ੋਅ ਦੇ ਵਿੱਚ ਹੋਏ ਸਟੂਡੈਂਟ ਦੇ ਕਤਲ ਤੋਂ ਬਾਅਦ ਸੁਰੱਖਿਆ ਪੁਖਤਾ ਕੀਤੀ ਗਈ ਹੈ, ਕਿਉਂਕਿ ਇਸ ਵਾਰਦਾਤ ਨੂੰ ਬਾਹਰ ਤੋਂ ਆਏ ਕੁਝ ਲੋਕਾਂ ਨੇ ਅੰਜਾਮ ਦਿੱਤਾ ਸੀ। ਤਾਂ ਜਿਹੜੇ ਯੂਨੀਵਰਸਿਟੀ ਜਾਂਦੇ ਨੇ ਆਮ ਤੌਰ ਤੇ ਕੋਈ ਹੋਰ ਆਊਟਸਾਈਡਰਸ, ਉਹਨਾਂ ਦੇ ਉੱਤੇ ਤਾਂ ਹੁਣ ਬ੍ਰੇਕ ਲੱਗ ਗਈ ਹੈ। ਕਿੰਨੇ ਦਿਨ ਇਹ ਐਂਟਰੀ ਬੈਨ ਰਹੇਗੀ ਜਾਂ ਰੂਲ ਕਿੰਨੇ ਦਿਨ ਇੰਪਲੀਮੈਂਟ ਕੀਤਾ ਜਾਂਦਾ ਸਖਤੀ ਨਾਲ, ਉਹ ਦੇਖਣਾ ਹੋਏਗਾ। ਉਧਰ ਚੰਡੀਗੜ੍ਹ ਦੇ ਵਿੱਚ ਰਿਟਾਇਰਡ ਕਰਨਲ ਅਤੇ ਉਹਨਾਂ ਦੀ ਪਤਨੀ ਦੇ ਨਾਲ ਹੋਈ ਕਰੀਬ 3.5 ਕਰੋੜ ਰੁਪਏ ਦੀ ਠੱਗੀ ਮਾਮਲੇ 'ਚ ਪੁਲਿਸ ਨੇ ਕੇਸ ਦਰਜ ਕੀਤਾ।